ਇਹਨੂੰ ਲਾ ਫਿਰ ਓਏ, ਇਹਨੂੰ ਲਾ, ਇਹਨੂੰ ਲਾ ਫਿਰ ਓਏ, ਇਹਨੂੰ ਲਾ।
ਸ੍ਰੀ ਸਾਹਿਬ ਇੱਥੇ ਬਖੰਡੀਆਂ ਦਾ
ਜਥੇਦਾਰ ਤੋਂ ਨਾ ਕਿਸੇ ਦੇ ਮਾਰੋ ਜਾ ਕੇ।
ਹੈਲੋ।
ਅੰਮ੍ਰਿਤਧਾਰੀ ਸਿੰਘ ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ, ਠੀਕ ਹੈ?
ਆ ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਸਾਡੇ ਪਿਓ ਦੀ, ਬਾਬਾ ਦੀਪ ਸਿੰਘ ਦੀ। ਵੀਡੀਓ ਬਣਾ ਵੀਡੀਓ। ਹੋ ਖੜਾ ਸਿੰਘ, ਸਿੰਘ ਖੜਾ ਅੰਦਰ।
ਉਰੇ ਬਾਰੇ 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 ਬਾਰੇ
ਬਾਰੇ
ਬਾਰੇ ਆ ਜਾ। ਆਹ ਕੀ ਕੀ ਠੀਕ ਹੋਇਆ?
ਹੋਇਆ ਵੀਰੇ? ਇਹਨੂੰ ਲਾ ਫਿਰ ਓਏ, ਇਹਨੂੰ ਲਾ, ਇਹਨੂੰ ਲਾ ਫਿਰ ਓਏ, ਇਹਨੂੰ ਲਾ।
ਸ੍ਰੀ ਸ੍ਰੀ ਸਾਹਿਬ ਹੈ।
ਅਰੇ ਠੀਕ ਆ ਵੀਰੇ, ਸੱਤ ਵਚਨ। ਅੰਮ੍ਰਿਤ ਛਕਿਆ ਵਾ? ਅੰਮ੍ਰਿਤ ਨਹੀਂ ਤੂੰ?
ਆ ਇੱਥੇ ਕੀ ਕਰਨਾ ਹੈ?
ਓ ਵੀਰ, ਮੇਰੀ ਗੱਲ ਤਾਂ ਸੁਣ ਲਾ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਓਏ ਓਏ
ਤੂੰ ਪਾਸੇ ਹੋਇਆ, ਪਾਸੇ ਓਏ।
ਓਏ, ਗੱਲ ਤਾਂ ਸੁਣ ਲੈ, ਸੁਣ ਲੈ। ਓਏ ਗਾਂਧੀ,
ਹਾਂ, ਤੂੰ ਕਹਿੰਦਾ ਵੀ ਜਥੇਦਾਰ ਆ, ਜਥੇਦਾਰ ਤੈਨੂੰ ਐ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਬਖੰਡੀਆਂ ਦਾ।
ਕਿਸੇ ਦੇ ਮਾਰੋ ਜਾ ਕੇ।
ਹੈਲੋ।
ਕੀ ਕਰੋ ਨਾ, ਮੈਂ ਤਾਂ ਉਦੋਂ ਕਿਹਾ ਜੇ ਤੂੰ ਇੱਥੇ ਆਉਂਦਾ ਤਾਂ ਲਾ ਦੇ, ਲਾ ਦੇ। ਮੈਂ ਤਾਂ ਨਹੀਂ।
ਮੇਰੀ ਗੱਲ ਸੁਣੋ ਵੀ।
ਪੰਜੇ ਕੀ ਕਰ ਲਾਂਗੇ ਦੇ ਉਰੇ।
ਪਤਾ ਕੋਈ ਨਾ
ਸਾਰਾ ਰੱਬ ਕੋਈ ਆ ਪੁੱਤੇ।
ਮਾਤਾ ਦੇਖੋ, ਸਮਝਦੇ ਆ ਵੀ ਰੱਬ
ਮਾਤਾ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ? ਪਰ ਜੇ ਕੋਈ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਛ ਕਰੂਗਾ ਤਾਂ ਉਹ ਕਟੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਆ ਭਈ ਆਪਾਂ ਕਕਾਰ ਇਹਦੇ ਲੈ ਲੈ ਸਿੰਘ ਦੇ, ਜਿਹੜੀ ਗੱਲ
ਹਾਂ, ਵਾਹਿਗੁਰੂ ਜੀ ਕੀ ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਉਹੀ ਫੁੱਦੂ ਸਮਝ ਰੱਖਿਆਗਾ? ਧੌਣ ਵੜ ਜਾਏਗੇ ਅਸੀਂ ਐਂ ਕਰ ਦਿਓਗੇ? ਪਰ ਮੈਂ ਮਾਤਾ ਇਹ ਦੱਸ ਮੈਨੂੰ, ਪੰਜ ਕਕਾਰ ਪਾ ਕੇ ਇੱਥੇ ਬਖੰਡੀਆਂ ਦੇ ਡੇਰਿਆਂ ਤੇ ਕੀ ਕਰਦਾ?
ਪਖੰਡ ਨਹੀਂ ਹੈ ਪੁੱਤ, ਸਾਰਾ
ਪਖੰਡ ਨਹੀਂ, ਇੱਕ ਹੀ ਕਿਹੜਾ ਕਿਹੜਾ
ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਕੋਈ ਮਾੜਾ ਨਹੀਂ ਹੁੰਦਾ।
ਤੈਨੂੰ ਕਿਹੜਾ ਯਾਰ? ਅਸੀਂ ਗੱਲਾਂ ਉਹਦੇ ਸਿੰਘ ਨੂੰ ਫੜਨਾ ਹੈਗੇ, ਇਹ ਗੱਲ ਨਹੀਂ ਕਰਦਾ।
ਚਲੋ ਚਲੋ
ਚਲੋ।